ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਤੇ ਮਿੱਤਰੋ, ਅੱਜ ਹੈਗੀ ਹੈ 12 ਤਰੀਕ ਤੇ ਅੱਜ ਸਵੇਰੇ ਜਲਦੀ ਉੱਠ ਗਏ ਆ, 5:30 ਵਜੇ ਨਾ, 5 ਵਜੇ ਉੱਠ ਗਏ ਜੀ। ਟਾਈਮ ਹੋ ਗਿਆ 5:30 ਦਾ ਤੇ ਹਨੇਰਾ ਏ। ਤੇ ਤੁਹਾਨੂੰ ਦੱਸਦੇ ਆ ਕਿਉਂ ਉੱਠੇ ਆ। ਲੋ ਬਈ ਮਿੱਤਰੋ, ਆਪਾਂ ਉੱਠੇ ਆ ਇਸ ਕਰਕੇ, ਅੱਜ ਹੈਗੀ ਹੈ ਬਾਜੀ। ਅੱਜ ਜਾਣਾ ਆਪਾਂ ਨੇ ਬਾਜੀ ਤੇ। ਭਾਦੋਂ ਦੀ ਪਹਿਲੀ ਤੇ ਲਾਸਟ ਬਾਜੀ ਛੱਡ ਲਈਏ ਮਿੱਤਰੋ, ਤੇ ਫਿਰ ਵਿਹਲੇ। ਭਾਦੋਂ ਦੀ ਲਾਸਟ ਬਾਜੀ ਛੱਡਣੀ ਆ। ਦੋ ਕਬੂਤਰੀਆਂ ਆਪਣੇ ਕੋਲ ਉੱਡਦੀਆਂ ਸੀ, ਬਾਜੀ ਆ ਗਈ ਅੱਜ ਤੇ ਅੱਜ ਬਾਜੀ ਛੱਡ ਦੇਣੀ ਆਪਾਂ ਨੇ। ਤੇ ਇਹ ਦੋ ਕਬੂਤਰੀਆਂ ਏ ਮਿੱਤਰੋ, ਠੀਕ ਹੈ ਜੀ, ਇਹ ਦੋਨੋਂ ਛੱਡ ਦੇਣੀਆਂ। ਤੇ ਕੱਪੜਾ ਕੁੱਪੜਾ ਸੈਟਿੰਗ ਕਰਕੇ ਰੱਖ ਲਈਏ ਇਹਨਾਂ ਨੂੰ ਬੈਠਣ ਦੋ। ਤੇ ਛਤਰੀ ਵੀ ਲੈ ਕੇ ਜਾਣੀ ਹੈ ਨਾਲ। ਤੇ ਬਾਬਾ ਰੱਖੇ ਸੁੱਖ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਦਾਣੇ ਪਾ ਦਈਏ। ਲੋ ਬਈ ਮਿੱਤਰੋ, ਆ ਗਏ ਆ ਉੱਪਰ ਕਬੂਤਰਾਂ ਕੋਲੇ ਤੇ ਬੱਚਿਆਂ ਲਈ ਸਰੋਂ ਚੱਕ ਲਈ ਆ, ਕਿਉਂਕਿ ਅੱਜ ਸ਼ਾਮ ਨੂੰ ਖੋਲ ਹੋਵੇ ਨਾ ਖੋਲ ਹੋਵੇ, ਕਿਉਂਕਿ ਲੇਟ ਫੇਟ ਵੀ ਹੋ ਸਕਦੇ ਆ। ਆਪਾਂ ਕੈਮੀ ਪਹਿਲਾਂ ਹੀ ਕਰਕੇ ਜਾਵਾਂਗੇ। ਤੇ ਕਬੂਤਰਾਂ ਨੂੰ ਕੱਢ ਦਿੰਦੇ ਆ ਬਾਹਰ, ਇਹਨਾਂ ਨੂੰ ਦਾਣਾ ਪਾਣੀ ਚੁਗ ਲੂੰਗੇ, ਥੋੜਾ ਬਹੁਤਾ ਇਹ ਦੇ ਦੂੰਗੇ ਬੱਚਿਆਂ ਨੂੰ, ਆਪਾਂ ਸਹਾਰਾ ਲਾ ਦਿੰਦੇ ਆ। ਤੇ ਖੋਲ ਦਈਏ ਮਿੱਤਰੋ ਜੰਦੇ। ਲੋ ਬਈ ਮਿੱਤਰੋ, ਬੱਚਿਆਂ ਨੂੰ ਦੇ ਦਈਏ ਛੋਲੇ ਛੂਲੇ। ਬੱਲਬ ਆਪਾਂ ਬਾਅਦ ਚ ਹੀ ਬੰਦ ਕਰ ਦਾਂਗੇ। ਬੱਚਿਆਂ ਨੂੰ ਛੋਲੇ ਦਏ ਵੇ ਤੇ ਰਾਤ ਦੇ, ਤੇ ਹੁਣ ਇਹਨਾਂ ਨੂੰ ਸਰੋਂ ਦੇ ਜਾਊਂਗੇ ਨਾਲ ਪਾਣੀ। ਕੱਢ ਲਈਏ ਸਾਰੇ ਬੱਚੇ ਬਾਹਰ ਤੇ ਕਬੂਤਰ ਆਪਣਾ ਉਨੀ ਦੇਰ ਦਾਣਾ ਖਾ ਲੂੰਗੇ। ਆਇਓ, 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 ਆਇਓ। ਦੇ ਦਈਏ ਮਿੱਤਰੋ ਇਹਨਾਂ ਨੂੰ ਦਾਣਾ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਇਹਨਾਂ ਦੋ ਬੱਚਿਆਂ ਨੂੰ ਤਾਂ ਹੋ ਗਏ ਪੋਟੇ ਫੁੱਲ ਇਹਨਾਂ ਦੇ। ਤੇ ਮਿੱਤਰੋ, ਮਿਹਨਤ ਬਹੁਤ ਹੈ, ਦੇਖਣਾ ਪੈਂਦਾ ਸਾਰਾ। ਲਓ ਜੀ, ਇਹਦਾ ਵੀ ਪੋਟਾ ਹੋ ਗਿਆ ਫੁੱਲ ਤੇ ਇਹਦਾ ਵੀ ਹੋ ਗਿਆ ਤੇ ਦੋ ਰਹਿ ਗਏ ਇੱਧਰ ਵਾਲੇ। ਠੀਕ ਹੈ ਜੀ, ਇਹਨਾਂ ਨੂੰ ਵੀ ਬਾਹਰ ਕੱਢ ਲਈਏ ਤੇ ਇਹਨੂੰ ਛੱਡ ਦਿੰਦੇ ਆ। ਇਹ ਦੋ ਰਹਿ ਗਏ ਬਸ, ਇਹਨਾਂ ਦੇ ਵੀ ਪੋਟੇ ਫੁੱਲ ਕਰ ਦਈਏ ਤੇ ਫਿਰ ਚੱਲਦੇ ਆ ਮਿੱਤਰੋ ਨੀਚੇ। ਲਓ ਬਈ ਮਿੱਤਰੋ, ਬੱਚਿਆਂ ਦੇ ਹੋ ਗਏ ਆ ਪੋਟੇ ਫੁੱਲ ਤੇ ਪਾਣੀ ਦਾ ਡਰਿੰਕਰ ਹੁਣ ਰੱਖ ਦਿੰਦੇ ਆ ਥੋੜੀ ਦੇਰ ਲਈ ਅੰਦਰ। ਠੀਕ ਹੈ ਜੀ, ਤੇ ਇੱਧਰ ਵੀ ਦਾਣਿਆਂ ਦੀ ਟਰੇ ਰੱਖ ਕੇ ਜਾਣੀ ਹੈ ਮਿੱਤਰੋ, ਇਹਨਾਂ ਨੂੰ ਦਾਣੇ ਪਾ ਕੇ ਜਾਣੇ ਆ ਤੇ ਪਾਣੀ ਪੀ ਜਾਊਂਗੇ ਆਪਣੇ ਆਪ। ਤੇ ਕੈਂਚੀ ਇਹਨਾਂ ਨੇ ਬਾਹਰ ਨੀਚੇ ਗੇਰੀ ਵੀ ਹੈ, ਮੈਨੂੰ ਪਤਾ ਲੱਗਣਾ ਚਾਹੀਦਾ, ਕੈਂਚੀ ਤਾਂ ਛੱਡਦੇ ਨਹੀਂ, ਜਦੇ ਗੇਰ ਦਿੰਦੇ ਆ। ਤੇ ਲੋ ਬਈ ਮਿੱਤਰੋ, ਇਹਨਾਂ ਨੂੰ ਪੀਣ ਦੋ ਪਾਣੀ ਪੂਣੀ ਤੇ ਆਪਾਂ ਹੁੰਦੇ ਆ ਬਾਹਰ। ਇਹਨਾਂ ਨੂੰ ਵੀ ਖਾਣ ਦੋ ਦਾਣਾ, ਇੰਨਾ ਆਪਣੇ ਕੋਲ ਟਾਈਮ ਹੈਗਾ ਹੈ। ਬਾਕੀ ਆਪਾਂ ਨੀਚੇ ਜਾ ਕੇ ਆਪਣਾ ਕਬੂਤਰਾਂ ਨੂੰ ਪਾ ਦਈਏ ਪਿੰਜਰੇ 'ਚ। ਹਾਂਜੀ, ਲੋ ਬਈ ਮਿੱਤਰੋ, ਕਰਤੇ ਆ ਕਬੂਤਰਾਂ ਨੂੰ ਦਾਣੇ ਰੱਖਦੇ ਆ। ਹੁਣ ਚੱਲਦੇ ਆ ਆਪਾਂ ਨੀਚੇ ਤੇ ਚੱਲਦੇ ਆ ਸਿੱਧਾ ਠੀਕ ਹੈ ਜੀ। ਤੇ ਲਾਈਟਾਂ ਬੰਦ ਕਰਨੀਆਂ ਰਹਿ ਗਈਆਂ, ਇਹ ਵੀ ਲਾਈਟਾਂ ਬੰਦ ਕਰ ਦਈਏ। ਤੇ ਕਬੂਤਰੀਆਂ ਪਾ ਲਈਆਂ ਮਿੱਤਰੋ ਪਿੰਜਰੇ 'ਚ। ਤੇ ਚੱਲਦੇ ਆ ਫਿਰ ਬਾਜੀ ਤੇ। ਚਲੋ ਜੀ, ਡਨ ਹੈ ਮਿੱਤਰੋ ਘਰ ਵਾਲਾ ਕੰਮ ਆਪਣਾ। ਚੱਲਦੇ ਆ ਹੁਣ ਬਾਜੀ ਤੇ। ਹਾਂਜੀ, ਲੋ ਬਈ ਮਿੱਤਰੋ, ਚੱਲੇ ਆ ਬਾਜੀ ਤੇ। ਤੇ ਕਬੂਤਰ ਪਾ ਲਿਆ, ਇੱਕ ਪਾ ਲਿਆ ਛਤਰੀ ਤੇ ਬੰਨਣੇ ਵਾਲਾ, ਠੀਕ ਹੈ ਜੀ, ਦੋ ਕਬੂਤਰੀਆਂ। ਤੇ ਚੱਲਦੇ ਆ ਹੁਣ ਮਿੱਤਰੋ ਬਾਜੀ ਤੇ, ਦਿਖਾਉਂਦੇ ਆ ਫਿਰ ਤੁਹਾਨੂੰ ਮਾਹੌਲ। ਲੋ ਬਈ ਮਿੱਤਰੋ, ਆ ਗਏ ਆ ਬਾਜੀ ਤੇ। ਤੇ ਕਬੂਤਰ ਛੱਡਣ ਜਾ ਰਹੇ ਆ, ਕਬੂਤਰਾਂ ਦੇ ਰੰਗ ਰੁੰਗ ਲਿਖਾ ਤੇ ਜਾ ਰਹੇ ਆ ਹੁਣ।
ਲਾਲੇ, ਆ ਟਿੱਕ ਲਾ ਦੇ।
ਹਾਂਜੀ, ਲੋ ਬਾਈ ਮਿੱਤਰੋ, ਉਰੇ ਲੱਗਦਾ ਬਾਬੇ ਰੋਡੂ ਦਾ ਮੇਲਾ ਤੇ ਅੱਜ ਹੈਗੀ ਆ ਬਾਜੀ ਤੇ ਟੂਰਨਾਮੈਂਟ ਵੀ ਸ਼ੁਰੂ ਹੋ ਜਾਣਾ ਕਬੱਡੀ ਦਾ। ਆ ਗਰਾਊਂਡ ਬਣ ਰਹੇ ਆ। ਹੋਲੈਂਡ 3630 4x4 ਨਵੇਂ ਟਰੈਕਟਰ ਦਈ ਜਾਣੇ ਤੇ ਇੱਕ ਸਾਈਡ ਦਈ ਜਾਣੇ ਆ ਹਾਰਲੇ। ਦੋ ਟੂਰਨਾਮੈਂਟ ਹੈ, ਇੱਕ ਆਨੰਦਪੁਰ ਤੇ ਇੱਕ ਕਲੌੜ ਪਿੰਡ, ਦੋਏ ਪਿੰਡਾਂ 'ਚ ਹੈ। ਪੂਰਾ ਮੇਲਾ ਭਰੂਗਾ ਮਿੱਤਰੋ ਉਰੇ। ਕਬੱਡੀ ਕੱਪ, ਕੁਸ਼ਤੀ, ਹੋਰ ਕਈ ਚੀਜ਼ਾਂ ਹੁੰਦੀਆਂ ਉਰੇ। ਮੇਲਾ ਲੱਗਦਾ ਪੂਰਾ ਮਿੱਤਰੋ, ਮੇਲਾ ਲੱਗ ਜਾਣਾ ਹੁਣ, ਸਾਰੇ ਹੋ ਜਾਣਾ ਕੰਮ। ਬਾਕੀ ਆ ਕੱਪ ਪਿਆ। ਲੋ ਬਾਈ ਮਿੱਤਰੋ, ਇੱਕ ਸਾਈਡ ਲੱਗਣਾ ਕਹਿੰਦੇ ਗੁਲਾਬ ਸਿੱਧੂ, ਇੱਕ ਸਾਈਡ ਲੱਗਣਾ ਲਾਭ ਹੀਰਾ, ਮਨੀ ਲੌਂਗੀਆ, ਦੋ ਹੋਰ ਹੈ। ਹੋਲੈਂਡ ਵਾਲੇ ਮੇਲੇ ਲੱਗਣਾ ਹੈ ਲਾਭ ਹੀਰਾ ਤੇ ਹਾਰਲੇ ਵਾਲੇ 'ਚ ਲੱਗਣਾ ਗੁਲਾਬ ਸਿੱਧੂ। ਲੋ ਬਾਈ ਮਿੱਤਰੋ, ਦੂਆ ਲੱਗ ਗਿਆ ਟਾਈਮ ਆ ਤੇ ਪਹਿਲੇ ਟਾਈਮ 'ਚ ਆਪਣਾ ਕਬੂਤਰੀ ਇੱਕ ਕੱਟ ਗਈ, ਕਾਲੇ ਢਿੱਡ ਕਾਲੀ ਪੂੰਛ ਵਾਲੀ। ਆ ਦੂਆ ਟਾਈਮ ਲੱਗ ਰਿਹਾ ਹੈ, ਇਹਦੇ ਵਿੱਚ ਇੱਕ ਕਬੂਤਰੀ ਆਪਣੀ ਸਹੀ ਹੈ।
ਆ ਦੂਆ ਟਾਈਮ ਲੱਗਿਆ, ਪਹਿਲੇ ਟਾਈਮ 15 ਕੁ ਕਬੂਤਰ ਕੱਟ ਗਏ, 15-16। ਹੁਣ ਫੇਰ 15-16 ਦਾ ਟਾਈਮ ਹੈ।
ਪ੍ਰਧਾਨ ਜੀ, ਕੀ ਹਾਲ ਚਾਲ ਹੈ? ਤੁਸੀਂ ਬਣੇ ਬਲੌਗ।
ਲੋ ਬਾਈ ਮਿੱਤਰੋ, ਲੰਗਰ ਚੱਲ ਰਿਹਾ ਏ ਪਿੰਡ ਕਲੌੜ ਦੀ ਧਰਤੀ ਤੇ। ਤੇ ਓਕੇ ਹੈ, ਪੂਰਾ ਮੇਲਾ ਭਰਦਾ ਮਿੱਤਰੋ ਉਰੇ। ਤੇ ਟੂਰਨਾਮੈਂਟ ਵੀ ਵਜਨੀ ਕਬੱਡੀ ਦੇ ਸ਼ੁਰੂ ਹੋ ਗਏ ਐ। ਤੇ ਕਬੂਤਰ ਆਪਣੇ ਸਹੀ ਤੇ ਲੰਗਰ ਖਾਣ ਆਏ ਤੇ ਬਸ ਹੁਣ ਚੱਲਦੇ ਆ ਉੱਧਰ ਹੀ। ਲੋ ਬਈ ਮਿੱਤਰੋ, 1:30 ਵਾਲਾ ਟਾਈਮ ਲੱਗਣ ਲੱਗਿਆ, 1:30 ਵਜੇ ਟਾਈਮ। ਐਵਾਂ ਵੀ ਆਪਣਾ ਸਹੀ ਹੈ। ਜਿਹੜੀ ਕਬੂਤਰੀ ਓਲੇ ਮਾ ਲੰਘ ਗਈ, ਉਹੀ ਲੰਘ ਗਈ, ਬਾਕੀ ਫਿਰਦੀ ਆ ਆਹ। ਬਾਬਾ ਰੱਖੇ ਸੁੱਖ, ਦੇਖਦੇ ਆ ਕੀ ਬਣਦਾ। 1:30 ਵੱਜ ਗਿਆ। 1:30 ਵਾਲਾ ਟਾਈਮ, 1:30 ਵਾਲਾ। 15 ਕਬੂਤਰਾਂ ਦੇ ਟਾਈਮ ਹੋਊਗਾ ਘੱਟੋ ਘੱਟ 1:30 ਵਜੇ। 20 ਕੁ ਕਬੂਤਰ ਕੱਟ ਲਏ, ਟੋਟਲ ਦੇ 76।
ਰੋਮੀ ਦੁਬਈ, ਬੱਬੀ ਖੇੜੀ।
ਲੋ ਬਈ ਮਿੱਤਰੋ, 4 ਵੱਜ ਕੇ 40 ਮਿੰਟ ਤੇ ਟਾਈਮ ਲੱਗ ਰਿਹਾ ਤੇ ਆਪਣਾ ਸਹੀ ਹੈ ਬਾਬੇ ਦੀ ਕਿਰਪਾ ਨਾਲ। ਇੱਕ ਤੁਰ ਗਈ ਤੀ ਸਵੇਰੇ ਓਲੇ 'ਚ, ਇੱਕ ਫਿਰਦੀ ਆ। ਲੋ ਬਈ ਮਿੱਤਰੋ, ਹੋ ਗਈ ਵਧਾਈ। ਆ ਫਿਰਦੀ ਲੱਟ ਲੱਟ ਕਰਦੀ, ਆ ਫਿਰਦੀ, ਆ ਜਾਂਦੀ।
ਹੋ ਗਈਆਂ ਦੋ ਚੱਕਣੀਆਂ। ਚੱਕ ਪੁੱਤ, ਇੱਕ ਹੋਰ, ਹੋਰ ਚੱਕ।
ਇੱਕ ਹੋਰ ਚੱਕ ਲਾ।
ਇੱਕ ਹੋਰ ਚੱਕ।
17।
ਲਿਆ ਪੁੱਤ।
17?
4।
4 ਨੰਬਰ।
ਇੱਕ 4 ਨੰਬਰ ਕਰ ਦੇ, ਪੂਰੀਆਂ ਹੋ ਗਈਆਂ ਬਾਈ।
ਹਾਂ। ਸ਼ਾਬਾਸ਼।
ਸ਼ਾਬਾਸ਼।
ਹਾਂਜੀ, ਲੋ ਬਈ ਮਿੱਤਰੋ, ਹੋ ਗਈ ਅੱਜ ਬਾਬੇ ਨਾਨਕ ਦੀ ਮਿਹਰ। ਦੁਬਾਰਾ ਭਾਦੋਂ ਦੀ ਪਹਿਲੀ ਤੇ ਲਾਸਟ ਬਾਜੀ ਛੱਡੀ ਸੀ ਤੇ ਆਪਾਂ ਜਿੱਤ ਗਏ ਮਿੱਤਰੋ। ਕਬੂਤਰ ਆਪਣਾ ਰਹਿ ਗਿਆ ਰਾਤ ਬਾਹਰੇ ਤੇ ਪਹਿਲਾ ਇਨਾਮ ਬਣਿਆ ਆਪਣਾ। ਹੁਣ ਚੱਲਦੇ ਆ ਇਨਾਮ ਲੈਣ, ਚੱਕ ਲਈਏ ਛਤਰੀ ਛੁਤਰੀ। ਹੁਣ ਸਵੇਰੇ ਦੇਖਦੇ, ਸਵੇਰੇ ਆਉਣਾ ਪਊਗਾ। ਤੇ ਸਿਰੇ ਬਾਜੀ ਹੋ ਗਈ ਮਿੱਤਰੋ, ਇੱਕ ਆਪਣਾ ਓਲੇ 'ਚ ਚਲੇ ਗਿਆ ਤੇ ਇੱਕ ਰਾਤੇ ਰਹਿ ਗਿਆ, ਉਹ ਜਿੱਤ ਗਿਆ। ਪਹਿਲਾ ਕੱਪ ਆਪਾਂ ਨੂੰ ਬਣਿਆ।
ਹਾਂਜੀ, ਲੋ ਬਈ ਮਿੱਤਰੋ, ਪਹੁੰਚ ਗਏ ਆ ਘਰੇ ਤੇ 8:30 ਹੋ ਗਏ ਐ। ਤੇ ਮਿੱਤਰੋ, ਦਾਣੇ ਪਾ ਦਈਏ ਹੁਣ ਕਬੂਤਰਾਂ ਨੂੰ। ਕਬੂਤਰਾਂ ਦੇ ਬਾਜੀ ਪਾ ਜਾਣੇ ਕਰਕੇ ਆਏਂ ਹੁੰਦਾ ਏ, ਦਾਣਾ ਪਾਣੀ ਲੇਟ ਹੋ ਜਾਂਦਾ ਕਬੂਤਰਾਂ ਦਾ। ਆ ਦੇਖੋ, ਡੋਲੀਆਂ ਵਾਲੇ ਕਿਵੇਂ ਨਿਕਲਦੇ ਨੂੰ ਫਿਰਦੇ ਐ ਬਾਹਰ। ਤੇ ਠੀਕ ਹੈ ਮਿੱਤਰੋ, ਦਾਣੇ ਪਾ ਦਈਏ ਕਬੂਤਰਾਂ ਨੂੰ। ਜੇ ਅੱਜ ਆ ਵਲੌਗ ਵਧੀਆ ਲੱਗਿਆ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਸਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਹੋਰ ਨਵੀਂ ਵੀਡੀਓ ਦੇ ਵਿੱਚ। ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ।